ਵੈਦ ਆਟੋਮੋਬਾਈਲ, ਨਵੀਂ ਦਾਣਾ ਮੰਡੀ, ਪਠਾਨਕੋਟ ਰੋਡ, ਗੁਰਦਾਸਪੁਰ, ਜਿਹੜੇ ਤੁਹਾਨੂੰ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਦੇ ਰਹੇ ਹਨ ਖਾਸ ਆਫਰ। ਹੁਣ ਤੁਹਾਨੂੰ ਪੈਟਰੋਲ ਪੰਪ ਤੇ ਜਾਣ ਦੀ ਲੋੜ ਨਹੀਂ। ਬਿਨਾਂ ਪੈਟਰੋਲ ਤੋਂ ਚੱਲਣ ਵਾਲੀ ਬਾਈਕ 99,000 ਰੁਪਏ ਦੀਆਂ ਤਿੰਨ। ਪਹਿਲਾਂ ਆਓ ਅਤੇ ਪਹਿਲਾਂ ਪਾਓ। ਖਾਸ ਆਫਰ। ਪਤਾ ਨੋਟ ਕਰੋ, ਵੈਦ ਆਟੋਮੋਬਾਈਲ, ਨਵੀਂ ਦਾਣਾ ਮੰਡੀ, ਪਠਾਨਕੋਟ ਰੋਡ, ਗੁਰਦਾਸਪੁਰ। ਇਹਨਾਂ ਦੇ ਕੋਲ ਵੱਖ-ਵੱਖ ਈ-ਬਾਈਕ ਦੇ ਮਾਡਲ ਹਨ, ਜੋ 50 ਕਿਲੋਮੀਟਰ ਤੋਂ ਲੈ ਕੇ 80 ਕਿਲੋਮੀਟਰ ਤੱਕ ਚੱਲਦੀ ਹੈ। ਸੰਪਰਕ ਕਰਨ ਵਾਸਤੇ ਤੁਹਾਡੀ ਸਕਰੀਨ ਦੇ ਉੱਪਰ ਮੋਬਾਈਲ ਨੰਬਰ ਦਿੱਤਾ ਗਿਆ ਹੈ।
ਭਾਈ, ਕੀ ਨਾਮ ਜੀ ਆਪਣਾ ਔਰ ਕਿਹੜੀ ਏਜੰਸੀ ਤੋਂ ਬੋਲਦੇ?
ਸਰ, ਮੇਰਾ ਨਾਮ ਬਿੱਟੂ ਹੈ, ਮੈਂ ਵੈਦ ਆਟੋ ਏਜੰਸੀ ਤੋਂ ਬੋਲ ਰਿਹਾ।
ਆਟੋ ਏਜੰਸੀ, ਇਹ ਵੈਦ ਆਟੋ ਏਜੰਸੀ ਕਿਹੜੀ ਜਗ੍ਹਾ ਤੇ ਹੈ?
ਇਹ ਸਰ ਗੁਰਦਾਸਪੁਰ ਨਿਊ ਦਾਣਾ ਮੰਡੀ ਦੇ ਆਪੋਜ਼ਿਟ ਹੈ।
ਕਿਹੜੀ ਕਿਹੜੀ ਬਾਈਕ ਜੀ ਆਪਣੇ ਕੋਲ ਬਾਈਕ?
ਸਰ, ਮੇਰੇ ਕੋਲ ਈ ਬਾਈਕ ਹੈਗੀ ਹੈ ਵੇਗ ਕੰਪਨੀ ਔਰ ਐਂਡ TN company, ਔਰ ਮੇਰੇ ਕੋਲ ਤਿੰਨ ਮਾਡਲ ਹੈਗੇ ਆ ਸਰ।
ਕਿਹੜਾ ਕਿਹੜਾ ਮਾਡਲ ਜੀ?
ਸਰ, ਮੇਰੇ ਕੋਲ ਮਾਡਲ ਹੈਗਾ, ਇੱਕ ਤੇ ਮਾਡਲ ਹੈਗਾ ਐਕਟਿਵਾ ਆ, ਸਕੂਟੀ ਮਾਡਲ ਹੈ, ਇਹ ਹੈਗੀ ਆ ਸਿੰਗਲ 35,000 ਸਰ, ਔਰ ਸਿੰਗਲ 35,000, ਲੱਖ ਰੁਪਏ ਦੀਆਂ ਤਿੰਨ ਹੈ। ਠੀਕ ਹੈ ਜੀ। ਇਹ ਸਰ ਇੱਕ ਦਿਨ ਦੇ ਇੱਕ ਵਨ ਟਾਈਮ ਚਾਰਜ ਨਾਲ 50 ਤੋਂ 60 ਕਿਲੋਮੀਟਰ ਚੱਲਦੀ ਹੈ ਸਰ। ਠੀਕ ਹੈ ਜੀ। ਦੂਸਰਾ ਹੈਗਾ ਮੇਰੇ ਕੋਲ ਇਹ ਵੈਸਪਾ ਮਾਡਲ, ਇਹ ਸਕੂਟਰ ਟਾਈਪ ਮਾਡਲ ਹੈ। ਠੀਕ ਹੈ ਜੀ। ਇਹਦੀ ਕੀਮਤ ਹੈਗੀ ਹੈ ਸਰ 55,000, ਲੈਡ ਬੈਟਰੀ ਪਾ ਕੇ। ਸਰ, ਇਹ 60 ਤੋਂ 70 ਕਿਲੋਮੀਟਰ ਚੱਲਦਾ ਹੈ ਵਨ ਟਾਈਮ ਚਾਰਜ ਨਾਲ। ਬਿਲਕੁਲ ਸਰ, ਔਰ 1 ਸਾਲ ਦੀ ਗਾਰੰਟੀ ਵਾਰੰਟੀ ਆ ਸਰ। ਤੀਸਰਾ ਮੇਰੇ ਕੋਲ ਮਾਡਲ ਹੈਗਾ ਆ ਐਕਟਿਵਾ। ਇਹ ਐਕਟਿਵਾ ਮਾਡਲ ਹੈ ਸਰ। ਸਰ, ਇਹ ਸਕੂਟੀ ਹੈਗੀ ਹੈ 50,000 ਦੀ, 50,000 ਦੀ ਸਕੂਟੀ ਹੈ ਸਰ। ਇਹਦੀ ਵੀ ਐਵਰੇਜ ਸਰ 60 ਤੋਂ 70 ਕਿਲੋਮੀਟਰ ਹੈ। ਇਹ 50,000 ਦੀ ਹੈ ਸਰ। ਸਰ, 50 55 ਦਾ ਫਰਕ ਇਹ ਹੈਗਾ ਆ ਕਿ ਉਹ ਵੈਸਪਾ ਸਕੂਟਰ ਮਾਡਲ ਹੈ ਔਰ ਇਹ ਐਕਟਿਵਾ ਮਾਡਲ ਹੈ। ਸਰ, ਨਾਲ ਇਹਦੇ ਤੁਹਾਨੂੰ 6 ਬੈਟਰੀਆਂ ਪਾ ਕੇ ਦੇਣੀਆਂ, ਨਾਲ ਚਾਰਜਰ ਦੇਣਾ, ਸਾਈਡ ਗਲਾਸ ਦੇਣੇ ਆ ਸਰ। ਠੀਕ ਹੈ ਜੀ। ਫੁੱਟ ਪੈਡ ਲੱਗੇ ਹੋਣਗੇ। ਠੀਕ ਹੈ ਜੀ। ਇਹ ਅਸੈਸਰੀ ਨਾਲ ਹੈ। ਠੀਕ ਹੈ ਜੀ। ਔਰ ਬਜਾਜ ਕਾਰਡ ਤੇ ਵੀ ਸਾਡੇ ਕੋਲ ਕਿਸ਼ਤਾਂ ਉਪਲਬਧ ਹੈ। ਠੀਕ ਹੈ ਜੀ। 10 ਤੋਂ 15,000 ਡਾਊਨ ਪੇਮੈਂਟ ਲੈ ਕੇ ਆਓ ਔਰ ਸਕੂਟੀ ਲੈ ਕੇ ਜਾਓ।
ਆਪਣੇ ਕੋਲ ਈ ਰਿਕਸ਼ਾ ਜਿਹੜੇ ਆ ਚੱਲਦੇ ਆਟੋ, ਉਹ ਵੀ ਹੈਗੇ ਨੇ?
ਬਿਲਕੁਲ ਸਰ, ਈ ਰਿਕਸ਼ਾ ਵੀ ਹੈਗੇ ਆ ਮੇਰੇ ਕੋਲ। ਔਰ ਈ ਰਿਕਸ਼ਾ ਸਰ ਸਾਰੇ ਸ਼ਹਿਰ ਦੇ ਵਿੱਚ 90% ਮੇਰੇ ਚੱਲ ਰਹੇ ਆ ਸਰ। ਨੋਵਾ ਕੰਪਨੀ ਦਾ ਈ ਰਿਕਸ਼ਾ ਮੈਂ ਵੇਚਦਾ।
ਐਡਰੈਸ ਦੱਸ ਦਿਓ ਆਪਣਾ।
ਸਰ, ਮੇਰਾ ਐਡਰੈਸ ਹੈਗਾ ਆ ਨਿਊ ਦਾਣਾ ਮੰਡੀ, ਆਪੋਜ਼ਿਟ ਵੈਦ ਆਟੋ ਏਜੰਸੀ, ਠੀਕ ਹੈ ਜੀ।
ਸਰ, ਆਪਣਾ ਮੋਬਾਈਲ ਨੰਬਰ ਵੀ ਇੱਕ ਦਾ ਦੱਸ ਦਿਓ।
ਸਰ, ਮੇਰਾ ਮੋਬਾਈਲ ਨੰਬਰ ਹੈਗਾ ਆ 8847629722।
ਸਰ, ਜਿਹੜਾ ਵੀਡੀਓ ਵੇਖ ਕੇ ਆਏਗਾ?
ਸਰ, ਜਿਹੜਾ ਵੀਡੀਓ ਦੇਖ ਕੇ ਆਏਗਾ, ਕਮੈਂਟ ਅਤੇ ਸ਼ੇਅਰ ਕਰਕੇ ਆਏਗਾ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਰਿਹਾ ਸਰ, ਇਹ ਵਿਸਾਖੀ ਤੱਕ ਕੋਈ ਵੀ ਜਿਹੜੀ ਲੱਖ ਰੁਪਏ ਦੀਆਂ ਤਿੰਨ ਸਕੂਟੀਆਂ ਮੈਂ ਵੇਚ ਰਿਹਾ, ਜਿਹੜਾ ਤੁਹਾਡਾ ਚੈਨਲ ਸ਼ੇਅਰ ਐਂਡ ਕਮੈਂਟ ਕਰਕੇ ਆਏਗਾ, ਉਹਨੂੰ 99,000 ਚ, ਮੈਂ ਦੁਬਾਰਾ ਰਿਪੀਟ ਕਰ ਰਿਹਾ ਵੀ ਮੈਂ ਦੁਬਾਰਾ ਦੇਵਾਂਗਾ ਜੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।